ਹੁਣ ਇੱਕ ਵਾਰੀ ਨਾ ਕੀ ਹੋਇਆ ਵੀ ਸ਼੍ਰੀ ਅਖੰਡ ਪਾਠ ਸਾਹਿਬ ਘਰ ਦੇ ਵਿੱਚ ਰਖਾਉਣਾ ਹੈਗਾ। ਹੁਣ ਚਲੋ ਲਾਂਗਰੀ ਨੇ ਆਪਣਾ ਸਮਾਨ ਲਿਖਾਤਾ ਵੀ ਜੋ ਲੰਗਰ ਦੀ ਰਸਤ ਵਾਸਤੇ ਸਮਾਨ ਲਿਆਉਣਾ ਵਾ, ਵੀ ਕਿੰਨੇ ਪਿਆਜ਼, ਕਿੰਨੇ ਆਲੂ, ਕੀ ਤੜਕੇ ਦਾ ਸਮਾਨ, ਕੀ ਦਾਲ ਦਾ ਸਮਾਨ, ਕੀ ਚੌਲਾਂ ਦਾ ਸਮਾਨ, ਉਹਨੇ ਸਾਰਾ ਲਿਖਾਤਾ ਵੀ ਇੰਨਾ ਇਕੱਠਾ ਕਰ ਲਿਓ, ਕਿੰਨੇ ਮਟਰ ਲਿਆਉਣੇ, ਕੀ ਸਬਜ਼ੀ ਬਣਾਉਣੀ, ਸਾਰਾ ਉਹਨੇ ਕਹਿ ਲਓ ਵੀ ਆਪਣਾ ਟੋਟਲ ਸਮਾਨ ਲਿਖਾਤਾ। ਚਲੋ ਗੁਰਦੁਆਰੇ ਦਾ ਭਾਈ ਆਇਆ, ਗ੍ਰੰਥੀ ਸਿੰਘ ਆਇਆ। ਹੁਣ ਗ੍ਰੰਥੀ ਸਿੰਘ ਨੇ ਆਪਣਾ ਸਮਾਨ ਲਿਖਾਉਣਾ ਸ਼ੁਰੂ ਕਰਤਾ ਵੀ ਇੱਕ ਰੁਮਾਲਾ, ਚਲੋ ਉਹਨੇ ਲਿਖ ਲਿਆ ਮੁੰਡੇ ਸਾਡੇ ਨੇ ਵੀ ਇੱਕ ਰੁਮਾਲਾ। ਉਹ ਕਹਿੰਦਾ ਵੀ ਇੱਕ ਧੂਫਾਂ ਵਾਲਾ ਬੰਡਲ, ਉਹਨੂੰ ਵੀ ਲਿਖ ਲਿਆ। ਆਂਦਾ ਇੱਕ ਜਿਹਦੇ 'ਚ ਜੋਤ ਜਗਾਉਣੀ ਆ, ਇੱਕ ਜੋਤ ਜਗਾਉਣੀ ਆ, ਤੇ ਉਹ ਆਂਦਾ ਜੋਤ ਵੀ ਘਿਓ ਵੀ ਲਿਖ ਲਓ, ਘਿਓ ਵੀ ਲਿਖ ਲਿਆ। ਆਂਦਾ ਇੱਕ ਕੁੰਭ ਲਿਖ ਲਓ ਨਾਰੀਅਲ, ਇੱਕ ਨਾਰੀਅਲ ਲਿਖ ਲਓ, ਇੱਕ ਮੌਲੀ ਲਿਖ ਲਓ, ਤੇ ਮੌਲੀ ਉਹ ਨਾਰੀਅਲ ਦੇ ਉੱਤੇ ਲਪੇਟ ਕੇ ਘੜੇ ਦੇ ਉੱਤੇ ਪਾਣੀ ਪਾ ਕੇ ਰੱਖਣੀ ਆ। ਅੱਛਾ ਮੈਂ ਇਹ ਸਾਰਾ ਕੁਝ ਸੁਣ ਲਿਆ ਤੇ ਮੈਂ ਲੱਗ ਗਿਆ, ਮੈਂ ਕਿਹਾ ਕੀ ਲਿਖਾ ਰਿਹਾ ਬਈ ਤੂੰ? ਮੈਂ ਭਾਈ ਨੂੰ ਪੁੱਛਿਆ, ਮੈਂ ਭਾਈ ਸਾਹਿਬ ਕੀ ਲਿਖਾ ਰਹੇ ਜੇ? ਆਂਦਾ ਵੀ ਇਹ ਜੋ ਵਿਧੀ ਵਿਧਾਨ ਆ। ਮੈਂ ਵਿਧੀ ਵਿਧਾਨ ਪੰਡਤਾਂ ਦਾ ਤਾਂ ਸੁਣਿਆ ਸੀ, ਪੁਜਾਰੀਆਂ ਦਾ ਤਾਂ ਸੁਣਿਆ ਸੀ, ਇਹ ਗੁਰਦੁਆਰੇ ਵਾਲਾ ਕਿਹੜਾ ਵਿਧੀ ਵਿਧਾਨ ਹੋਇਆ? ਮੈਂ ਮੈਨੂੰ ਇਸ ਚੀਜ਼ ਦਾ ਜਵਾਬ ਦਿਓ ਭਾਈ ਸਾਹਿਬ ਵੀ ਜਿਹੜਾ ਇਹ ਤੁਸੀਂ ਦੱਸ ਰਹੇ ਜੇ ਇਹ ਕੀ ਆ? ਆਂਦਾ ਇਹ ਸਾਡੇ ਡੇਰੇ ਦੀ ਮਰਿਆਦਾ ਵਾ। ਮੈਂ ਵਿਖਾਵਾਂ ਕਿੱਥੇ ਲਿਖੀ ਆ? ਗਾੜੀਓਂ ਹੱਸ ਕੇ ਜੇ ਆਂਦਾ ਆਂਦਾ ਨਹੀਂ ਹਵਾ 'ਚ ਹੀ ਆ। ਹੁਣ ਮੇਰੇ ਕੋਲ ਪਈ ਸ਼੍ਰੀ ਅਕਾਲ ਤਖਤ ਸਾਹਿਬ ਵਾਲੀ ਮਰਿਆਦਾ, ਮੈਂ ਉਹ ਲਿਆ ਗਾੜੀ ਕਰਤੀ। ਮੈਂ ਕਿਹਾ ਵੀ ਕੀ ਲਿਖਿਆ ਵਾ? ਆਂਦੇ ਕੀ? ਮੈਂ ਕਿਹਾ ਵੀ ਗੁਰੂ ਦੀ ਹਜ਼ੂਰੀ ਦੇ ਵਿੱਚ ਨਾਰੀਅਲ ਰੱਖਣਾ, ਜੋਤ ਜਗਾਉਣੀ, ਧੂਫ ਲਾਉਣੀ ਜਾਂ ਜੋਤਾਂ ਜਗਾਉਣੀਆਂ ਇੱਕ ਬਹੁਤ ਵੱਡੀ ਮਨਮਤ ਹੈ। ਮੈਂ ਹੁਣ ਦੱਸਿਓ ਵੀ ਤੁਹਾਡੀ ਮਰਿਆਦਾ ਕਿੱਥੇ ਆ? ਕੱਚਾ ਜਿਹਾ ਹੋ ਗਿਆ ਨਾ, ਨਹੀਂ ਉਹਦੇ ਹਵਾ 'ਚ ਹੀ ਆ। ਤੇ ਮੈਂ ਕਿਹਾ ਤੁਸੀਂ ਇੱਕ ਚੀਜ਼ ਦਾ ਮੈਨੂੰ ਲੌਜਿਕ ਦੇ ਦਿਓ ਵੀ ਇਹ ਨਾਰੀਅਲ ਲਿਆ ਕੇ ਰੱਖਣਾ, ਇਹ ਪੁਜਾਰੀਆਂ ਵਾਲੀ ਉੱਤੇ ਤੁਸੀਂ ਉਹ ਮੌਲੀ ਲਪੇਟਣੀ, ਇਹ ਕਿੱਥੋਂ ਦਾ ਸਿੱਖੀ ਸਿਧਾਂਤ ਆ? ਵੀ ਪੁਜਾਰੀ ਮੌਲੀਆਂ ਲਪੇਟਣ ਫੱਬਦੇ ਹੀ ਆ, ਚਲੋ ਸਿੱਖੀ ਦੇ ਵਿੱਚ ਮੌਲੀਆਂ ਲਪੇਟਣ ਕਿੱਧਰੋਂ ਦਾ ਪ੍ਰਭਾਵ ਆ? ਤੇ ਆਂਦਾ ਵੀ ਇਹ ਨਾਰੀਅਲ ਤਾਂ ਰੱਖਿਆ ਜਾਂਦਾ ਵਾ ਵੀ ਜਦੋਂ ਨਾਰੀਅਲ ਅਖੰਡ ਪਾਠ ਸਾਹਿਬ ਦੇ ਲਾਗੇ ਰੱਖਾਂਗੇ ਤੇ ਆਂਦਾ ਜਿਹੜਾ ਭਾਈ ਗੁਰੂ ਘਰ ਦਾ ਜਿਹੜਾ ਭਾਈ ਆ, ਪਾਠੀ ਸਿੰਘ, ਗ੍ਰੰਥੀ ਸਿੰਘ, ਜਿਹੜੀ ਬਾਣੀ ਪੜ੍ਹੂਗਾ ਉਹ ਸਾਰੀ ਬਾਣੀ ਇਹਦੇ ਨਾਰੀਅਲ ਦੇ ਵਿੱਚ ਵੜ ਜਾਣੀ ਆ, ਤੇ ਮੌਲੀ ਲਾਹ ਕੇ ਤੇ ਨਾਰੀਅਲ ਤੋੜ ਕੇ ਸਾਰੇ ਜਣੇ ਖਾ ਲਓ ਤੇ ਬਾਣੀ ਸਾਡੇ ਅੰਦਰ। ਮੈਂ ਲੌਜਿਕ ਇੱਕ, ਇੱਕ ਦਿੱਤਾ। ਮੈਂ ਕਿਹਾ ਵੀ ਨਾਰੀਅਲ ਨੂੰ ਭੰਨ ਕੇ ਵੇਖੋ ਤੇ ਬੰਦੇ ਦਾ ਸਿਰ ਭੰਨ ਕੇ ਵੇਖੋ, ਬੰਦੇ ਦਾ ਸਿਰ ਪਾੜ ਜੂਗਾ, ਨਾਰੀਅਲ ਤਾਂ ਵੀ ਨਹੀਂ ਟੁੱਟਣਾ। ਤੋਂ ਕਹਿਣ ਤੋਂ ਭਾਵ ਮੈਂ ਕਿਹਾ ਵੀ ਐਡੇ ਸਖਤ ਨਾਰੀਅਲ ਦੇ ਵਿੱਚ ਤੁਸੀਂ ਕਹਿ ਤਾ ਵੀ ਬਾਣੀ ਵੜ ਸਕਦੀ ਹੈ, ਐਡੇ ਸਖਤ ਨਾਰੀਅਲ ਦੇ ਵਿੱਚ ਬਾਣੀ ਵੜ ਗਈ ਤੇ ਕੀ ਮੈਂ ਸੌਫਟ ਖੋਪੜੇ ਦੇ ਵਿੱਚ ਬਾਣੀ ਨਾ ਵੜੂਗੀ?
ਮੈਂ ਕਿਹਾ ਤੁਸੀਂ ਸਾਨੂੰ ਲੋਕ ਅਸਲ ਵਿੱਚ ਪਤਾ ਕੀ ਕਹਿੰਦੇ ਆ ਵੀ ਵੇਖੋ ਜੀ ਇਸ ਲੋਕਾਂ ਨੂੰ ਗੁਰੂ ਨਾਲੋਂ ਤੋੜਦੇ ਆ। ਮੈਂ ਬੇਨਤੀ ਕਰਾਂ, ਤੋੜ ਨਹੀਂ ਡਏ ਆ ਕਿ ਤੁਸੀਂ ਡਏ ਜੇ। ਬੰਦੇ ਦੇ ਮਨ ਦੇ ਵਿੱਚ ਭੁਲੇਖਾ ਪੈ ਗਿਆ ਵੀ ਵੇਖੋ ਜੀ ਨਾਰੀਅਲ ਲਾਗੇ ਰੱਖਤਾ ਅਖੰਡ ਪਾਠ ਦੇ, ਉਹ ਨਾਰੀਅਲ ਦੇ ਵਿੱਚ ਬਾਣੀ ਵੜ ਜਾਣੀ ਹੈ, ਸਾਨੂੰ ਲਾਗੇ ਬਹਿ ਕੇ ਸੁਣਨ ਦੀ ਲੋੜ ਨਹੀਂ। ਮੈਂ ਕਿਹਾ ਕਿੱਡਾ ਵਧੀਆ ਹੋਵੇ ਵੀ ਤੂੰ ਇਸ ਪਖੰਡ ਦੇ ਵਿੱਚੋਂ ਨਿਕਲ ਕੇ ਤੇ ਭਾਈ ਨੂੰ ਕਵੇਂ ਵੀ ਤੁਸੀਂ ਬਾਣੀ ਪੜ੍ਹੋ ਤੇ ਮੈਂ ਆਪਣਾ ਮੋਬਾਈਲ ਆਪਣੇ ਉਹ ਕਿਤੇ ਦੂਰ ਰੱਖ ਕੇ ਆਉਂਦਾ ਵਾਂ, ਹੱਥ ਜੋੜ ਕੇ ਅੱਖਾਂ ਬੰਦ ਕਰਕੇ ਧਿਆਨ ਗੁਰੂ ਦੇ ਵਿੱਚ ਜੋੜ ਕੇ, ਬਾਣੀ ਦੇ ਵਿੱਚ ਜੋੜ ਕੇ ਮੈਂ ਆਪ ਬਾਣੀ ਸੁਣਾਂਗਾ। ਕਿੰਨਾ ਵਧੀਆ ਹੋਵੇ। ਪਰ ਬੰਦੇ ਨੂੰ ਮੈਂ ਕਿਹਾ ਤੁਸੀਂ ਤਾਂ ਭੁਲੇਖੇ 'ਚ ਪਾਤਾ ਵੀ ਬਾਣੀ ਨਾਰੀਅਲ 'ਚ ਵੜ ਜਾਣੀ, ਮੁੜ ਕੇ ਤੁਸੀਂ ਨਾਰੀਅਲ ਖਾ ਲਿਓ। ਕਹਿਣ ਤੋਂ ਭਾਵ ਵੀ ਪਾਠ ਹੋਣ ਡਿਆ ਵਾ, ਤੁਹਾਨੂੰ ਅੜਤਾਲੀ ਘੰਟੇ ਲਾਗੇ ਆਉਣ ਦੀ ਲੋੜ ਹੀ ਨਹੀਂ। ਫਿਰ ਜਿਹੜੇ ਕੰਮਾਂ ਤੋਂ ਮਾਫ ਕਰਨਾ ਗੁਰੂ ਸਾਹਿਬ ਸਾਨੂੰ ਰੋਕਦੇ ਰਹੇ, ਅਈਓ ਕੰਮ ਅੱਜ ਅਸੀਂ ਕਰਦੇ ਆ। ਹੁਣ ਇਤਿਹਾਸ ਦੇ ਵਿੱਚ ਹਵਾਲਾ ਮਿਲਦਾ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਪਹਿਲੇ ਪ੍ਰਚਾਰ ਦੌਰੇ ਸਮੇਂ ਹਰਿਦੁਆਰ ਗਏ, ਕਾਂਸ਼ੀ ਗਏ, ਦਿੱਲੀ ਗਏ ਤੇ ਬਹੁਤ ਪ੍ਰਚਾਰ ਦੌਰੇ ਉਹਨਾਂ ਨੇ ਕੀਤੇ। ਘੁੰਮਦੇ ਘੁੰਮਦੇ ਪ੍ਰਚਾਰ ਕਰਦੇ ਕਰਦੇ ਗੁਰੂ ਸਾਹਿਬ ਗਏ ਜਗਨਨਾਥਪੁਰੀ। ਉੱਥੋਂ ਦੇ ਕੁਝ ਪੁਜਾਰੀ ਕਹਿੰਦੇ ਆ, ਕੁਝ ਪਾਂਡੇ ਕਹਿੰਦੇ ਆ ਵੀ ਪਾਤਸ਼ਾਹ ਆਰਤੀ ਹੋ ਰਹੀ ਆ, ਆਜੋ ਸ਼ਾਮਲ ਹੋਓ। ਪਾਤਸ਼ਾਹ ਕਹਿੰਦੇ ਕਿੱਥੇ ਆਰਤੀ ਹੋ ਰਹੀ ਆ? ਆਂਦੇ ਉਹ ਵੇਖੋ, ਥਾਲੀਆਂ ਘੁਮਾ ਕੇ ਵਿੱਚ ਜੋਤਾਂ ਜਗਾ ਕੇ ਟੱਲੀਆਂ ਖੜਕਾ ਕੇ ਆਂਦੇ ਪਾਤਸ਼ਾਹ ਅਸੀਂ ਆਰਤੀ ਕਰਨ ਲੱਗੇ ਆ, ਪਾਤਸ਼ਾਹ ਆਓ ਸਾਡੇ ਨਾਲ ਖੜੋ। ਤੇ ਪਾਤਸ਼ਾਹ ਆਂਦੇ ਇਹ ਕਿਹੋ ਜਿਹੀ ਆਰਤੀ ਆ? ਪਾਤਸ਼ਾਹ ਆਂਦੇ ਆਰਤੀ ਤੇ ਆਲਰੇਡੀ ਹੋ ਰਹੀ, ਆਂਦੇ ਕਿੱਥੇ ਦਿਖ ਨਹੀਂ ਰਹੀ। ਤੇ ਪਾਤਸ਼ਾਹ ਨੇ ਸ਼ਬਦ ਉੱਥੇ ਉਚਾਰਿਆ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਿਕਾ ਮੰਡਲ ਜਨਕ ਮੋਤੀ, ਧੂਪ ਮਲਿਆਣ ਲੋ ਪਵਨ ਚਵਰੋਕ ਦੇ ਸਗਲ ਬਨਰਾਏ ਫਲੰਤ ਜੋਤੀ। ਹੁਣ ਇੱਕ ਬੰਨੇ ਇਹ ਸ਼ਬਦ ਪੜਿਆ ਜਾ ਰਿਹਾ ਹੁੰਦਾ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਿਕਾ ਮੰਡਲ ਜਨਕ ਮੋਤੀ। ਹੁਣ ਇੱਕ ਬੰਨੇ ਸ਼ਬਦ ਪੜਿਆ ਜਾ ਰਿਹਾ ਵਾ। ਹੁਣ ਉਹ ਸ਼ਬਦ ਦੇ ਅਰਥ ਪੜ੍ਹ ਕੇ ਵੇਖੀਏ ਤੇ ਉਹ ਅਰਥ ਉਸ ਆਰਤੀ ਨੂੰ ਜਿਹੜੀ ਆਰਤੀ ਪੁਜਾਰੀ ਕਰਦੇ ਸੀਗੇ ਉਸ ਆਰਤੀ ਦਾ ਭਰਵਾਂ ਖੰਡਨ ਕਰਦੇ ਆ। ਪਰ ਅੱਜ ਉਹੀਓ ਆਰਤੀ ਗੁਰੂ ਗ੍ਰੰਥ ਸਾਹਿਬ ਦੀਆਂ ਹੋ ਰਹੀਆਂ ਸਾਡੇ ਡੇਰਿਆਂ 'ਚ। ਹੁਣ ਮਹਾਰਾਜ ਕਹਿੰਦੇ ਗਗਨ ਮੈਂ ਥਾਲ। ਹੁਣ ਥਾਲੀ ਦੇ ਵਿੱਚ ਥਾਲੀ ਨਾਲ ਆਰਤੀ ਕੀਤੀ ਜਾਂਦੀ ਹੈ, ਪਰ ਮਹਾਰਾਜ ਕਹਿੰਦੇ ਇਹ ਥਾਲੀ ਤੇ ਬਹੁਤ ਛੋਟੀ ਹੈ। ਆਂਦੇ ਵੱਡੀ ਥਾਲੀ ਕਿੱਥੋਂ ਲੈ ਗਏ? ਮਹਾਰਾਜ ਕਹਿੰਦੇ ਵੱਡੀ ਥਾਲੀ ਲਿਆਉਣ ਦੀ ਲੋੜ ਹੀ ਨਹੀਂ, ਗਗਨ ਮੈਂ ਥਾਲ ਆ, ਗਗਨ ਆ ਅਸਮਾਨ, ਇਹ ਏਡਾ ਵੱਡਾ ਅਸਮਾਨ ਗੁਰੂ ਦਾ ਥਾਲ ਆ। ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ। ਤੁਸੀਂ ਨਿੱਕੇ ਨਿੱਕੇ ਦੀਪਕ ਦੀਵੇ ਜਗਾਲੇ, ਨਿੱਕੇ ਨਿੱਕੇ ਤੁਸੀਂ ਦੀਵੇ ਜਗਾਲੇ ਵਿੱਚ ਜੋਤਾਂ ਜਗਾ ਲਈਆਂ, ਪਰ ਮਹਾਰਾਜ ਕਹਿੰਦੇ ਉਸ ਗੁਰੂ ਦਾ ਤੇ ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ। ਚੰਦ ਤਾਰੇ ਉਸ ਗੁਰੂ ਦੇ ਦੀਪਕ ਆ, ਦੀਵੇ ਆ। ਤਾਰਕਾ ਮੰਡਲ ਜਨਕ ਮੋਤੀ।
ਧੂਪ ਮਲਿਆਲ ਲੋ ਪਵਨ ਚਵਰੋ ਕਰੇ। ਹੁਣ ਸੁਗੰਧੀ ਦੇਣ ਵਾਸਤੇ ਫੁੱਲ ਰੱਖੇ ਜਾਂਦੇ ਆ, ਸੁਗੰਧੀ ਆਵੇ, ਅੱਜ ਵੰਨ ਸਵੰਨੇ ਪਰਫਿਊਮ ਪਾਏ ਜਾਂਦੇ ਆ। ਮਹਾਰਾਜ ਕਹਿੰਦੇ ਧੂਪ ਮਲਿਆਲ ਲੋ, ਮਲਿਆਲਾ ਪਰਬਤ ਵੱਲੋਂ ਆ ਰਹੀ ਸੁਗੰਧੀ ਇੱਕ ਧੂਪ ਦਾ ਕੰਮ ਕਰ ਰਹੀ ਆ। ਧੂਪ ਮਲਿਆਲ ਲੋ ਪਵਨ ਚਵਰੋ ਕਰੇ, ਚਵਰ ਕਰਨ ਦੀ ਲੋੜ ਨਹੀਂ, ਹਵਾ ਚਵਰ ਕਰ ਰਹੀ ਆ। ਪਵਨ ਚਵਰੋ ਕਰੇ ਸਗਲ ਬਨਰਾਏ ਫਲੰਤ ਜੋਤੀ। ਇਹ ਸਾਰੀ ਬਨਸਪਤੀ ਇਹ ਗੁਰੂ ਦੀ ਆਰਤੀ ਕਰ ਰਹੀ ਹੈ। ਤਾਂ ਦੱਸੋ ਫਿਰ ਹੁਣ ਇੱਕ ਬੰਨੇ ਸਾਡੇ ਗੁਰੂ ਘਰਾਂ ਦੇ ਵਿੱਚ ਸ਼ਬਦ ਪੜਿਆ ਜਾ ਰਿਹਾ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤੇ ਨਾਲ ਉਹ ਥਾਲੀ ਘੁਮਾਈ ਜਾ ਰਹੀ ਹੈ। ਮੈਂ ਸਵਾਲ ਇੱਕ ਸਿੱਖੋ ਕਰਦਾ ਵਾਂ, ਜੇ ਇਹ ਚੀਜ਼ ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਆ ਕੇ ਵੇਖਣ ਵੀ ਮੈਂ ਤਾਂ ਜਗਨਨਾਥਪੁਰੀ ਜਾ ਕੇ ਰੋਕਿਆ, ਤੇ ਯਾਰ ਤੁਸੀਂ ਮੇਰੀ ਗਿਆਰ੍ਹਵੀਂ ਜੋਤ ਗੁਰੂ ਗ੍ਰੰਥ ਸਾਹਿਬ ਦੀਆਂ ਆਰਤੀਆਂ ਕਰਨ ਲੱਗ ਪਏ ਜੇ, ਤੇ ਕੀ ਲੱਗਦਾ ਅੱਜ ਜਿਹੜੇ ਸਾਡੇ ਅਜੋਕੇ ਆਪਣੇ ਆਪ ਨੂੰ ਸਿੱਖ ਅਖਵਾਉਣ ਵਾਲੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀਆਂ ਆਰਤੀਆਂ ਕਰ ਰਹੇ, ਟੱਲੀਆਂ ਖੜਕਾ ਰਹੇ ਆ, ਤੇ ਕੀ ਲੱਗਦਾ ਗੁਰੂ ਨਾਨਕ ਦੇ ਆਖਿਆ ਹਟ ਜਾਣਗੇ? ਇਹਨਾਂ ਨੇ ਮਾਫ ਕਰਨਾ, ਬਾਬੇ ਨਾਨਕ ਨੂੰ ਆਖਣਾ ਬਾਬਾ ਤੇਰਾ ਨਾਂ ਲੈ ਕੇ ਸਾਡਾ ਡੇਰਾ ਚੱਲ ਗਿਆ ਈ, ਤੂੰ ਸਾਡੇ ਡੇਰੇ ਚੋਂ ਬਾਹਰ ਚੱਲ। ਬਾਬਾ ਇਹ ਧਾਰਮਿਕ ਗੁੰਡੇ ਹੀ ਇੱਕ ਸਮੇਂ ਦਾ ਸੱਚਨ ਸੱਚਨ ਠੱਗ ਵਰਗਿਆਂ ਨੂੰ, ਕੌਡਰ ਰਾਖਸ਼ ਵਰਗਿਆਂ ਨੂੰ ਸੁਧਾਰਤਾ ਸੀ। ਬਾਬਾ ਅਸੀਂ ਨਹੀਂ ਉਤਰ ਤੋਂ ਸੁਧਰਨਾ, ਅਸੀਂ ਤਾਂ ਧਾਰਮਿਕ ਗੁੰਡੇ ਹੀ, ਅਸੀਂ ਤੇਰਾ ਵੀ ਨੁਕਸਾਨ ਕਰ ਦਾਂਗੇ। ਬਾਬਾ ਅਸੀਂ ਤਾਂ ਧਾਰਮਿਕ ਗੁੰਡੇ ਹੀ, ਮੈਂ ਪਿਛਲੀ ਵਾਰੀ ਬੋਲਿਆ ਹਾਂ, ਤੇ ਮੇਰੇ ਸਵਾਲ ਦਾ ਇਹਨਾਂ ਧਾਰਮਿਕ ਗੁੰਡਿਆਂ ਦੇ ਕੋਲੋਂ ਇੱਕ ਵੀ ਜਵਾਬ ਨਹੀਂ ਦਿੱਤਾ ਗਿਆ। ਮੈਂ ਬਾਣੀ ਦੇ ਵਿੱਚੋਂ ਵਿਚਾਰ ਕਰੋ, ਪਰ ਨਾ ਬਾਣੀ ਦੇ ਵਿੱਚੋਂ ਵਿਚਾਰ ਨਹੀਂ ਕੀਤੀ ਗਈ ਇਹਨਾਂ ਦੇ ਕੋਲੋਂ। ਸਾਨੂੰ ਧਮਕੀਆਂ ਦਿੰਦੇ ਆ, ਤੇਰਾ ਐਂ ਕਰ ਦਿਆਂਗੇ, ਤੇਰਾ ਫਲਾਣ ਕਰ ਦਿਆਂਗੇ, ਧਮਕਾਣ, ਤੇਰੀ ਲੱਤ ਤੋੜ ਦਿਆਂਗੇ। ਵੀ ਪੁੱਛੋ ਤੁਸੀਂ ਲੱਤ ਤੋੜੋਗੇ, ਅਸੀਂ ਫੜਾ ਦਾਂਗੇ ਲੱਤ, ਵੀ ਤੋੜ ਲਓ ਭਲਿਓ, ਅਸੀਂ ਵੀ ਲੱਤਾਂ ਤੋੜਨ ਵਾਲੇ ਬੈਠੇ ਹਾਂ। ਵਿਚਾਰ ਕਰੀ ਦੀ ਹੁੰਦੀ ਗੱਲ ਕਰਨੀ ਤੇ, ਪਰ ਨਾ ਗਾਲਾਂ। ਤੇ ਇਹਨਾਂ ਦੇ ਆਖਣਾ ਬਾਬਾ ਤੈਨੂੰ ਵੀ ਗਾਲਾਂ ਕੱਢ ਦਾਂਗੇ ਅਸੀਂ, ਵੀ ਸਾਡੀ ਮਰਜ਼ੀ ਅਸੀਂ ਜੋ ਮਰਜ਼ੀ ਕਰੀਏ। ਤਾਂ ਮੈਂ ਸੋਚ ਕੇ ਵੇਖੋ ਭਲਿਓ, ਕੀ ਇਹ ਕੰਮ ਜਿਹੜੇ ਤੁਸੀਂ ਅੱਜ ਕਰ ਰਹੇ ਜੇ, ਕੀ ਇਹ ਕੰਮ ਗੁਰੂ ਨਾਨਕ ਦੇ ਸਿਧਾਂਤ ਦੇ ਹੈਗੇ ਆ? ਡਟੋ ਗੱਲ ਹੋ ਗਈ। ਇੱਕ ਪਿਓ ਆਪਣੇ ਪੁੱਤ ਨੂੰ ਰੋਕੇ ਵੀ ਪੁੱਤ ਆਹ ਕੰਮ ਨਾ ਕਰੀ, ਤੇ ਪੁੱਤ ਹੋਣੀ ਆਂਦੇ ਆਪਾਂ ਤਾਂ ਕਰਾਂਗੇ, ਕਿਉਂ? ਮੇਰੇ ਪਿਓ ਨੇ ਰੋਕਿਆ, ਮੈਂ ਤਾਂ ਜਿੱਦ ਕੇ ਕਰੂੰਗਾ। ਇਹ ਜਿਹੜੀਆਂ ਅੱਜ ਆਰਤੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਕਰ ਰਹੇ ਨਾ, ਉਹ ਭਲਿਓ ਜਗਨਨਾਥਪੁਰੀ ਚੱਲ ਜਾਓ, ਕਰੋ ਜਾ ਕੇ ਜੋ ਮਰਜ਼ੀ, ਪਰ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ। ਇੱਥੇ ਤਾਂ ਗਗਨ ਮੈਂ ਥਾਲ ਰਬ ਚੰਦ ਦੀਪਕ ਬਣੇ ਤਾਰਕਾ ਮੰਡਲ, ਜਨਕ ਮੋਤੀ ਧੂਪ ਮਲਿਆਨ ਲੋ ਪਵਨ ਚਵਰੋ ਕਰੇ ਸਗਲ ਬਨਰਾਏ ਫਲੰਤ ਜੋਤੀ। ਕੈਸੀ ਆਰਤੀ ਹੋਏ? ਉਹਦੇ ਫੇਰ ਕੈਸੀ ਆਰਤੀ ਹੋਏ ਜੇ ਆਰਤੀ ਆਲਰੇਡੀ ਹੋ ਰਹੀ ਹੈ, ਸਾਰੀ ਬਨਸਪਤੀ ਗੁਰੂ ਦੀ ਆਰਤੀ ਕਰ ਰਹੀ ਹੈ, ਫੇਰ ਕੈਸੀ ਆਰਤੀ ਹੈ? ਫਿਰ ਤੁਸੀਂ ਧਿਆਨ ਦਿਓ, ਸਾਡੇ ਬਹੁਤਿਆਂ ਥਾਵਾਂ ਤੇ ਜੋਤਾਂ ਜਗਾਈਆਂ ਜਾਂਦੀਆਂ ਵਾ। ਹੁਣ ਕਈ ਕੀ ਕਹਿਣਗੇ, ਹਾਏ ਜੋਤਾਂ ਤੇ ਉਂਗਲ ਚੱਕਤੀ। ਉਂਗਲ ਨਹੀਂ ਚੱਕਣ ਲੱਗਾ, ਬਾਣੀ ਦੇ ਵਿੱਚੋਂ ਹਵਾਲਾ ਦੇ ਖੰਡਨ ਕਰਨ ਲੱਗਾ ਵਾਂ। ਹੁਣ ਜੋਤਾਂ ਜਗਾਈਆਂ ਜਾਂਦੀਆਂ ਵਾ, ਤੇ ਉਹ ਜੋਤਾਂ ਦਾ ਅਸਲ ਵਿੱਚ ਇੱਕ ਕਾਰਨ ਹੋਇਆ ਕਰਦਾ ਸੀ ਇੱਕ ਸਮੇਂ ਤੇ।
ਜਦੋਂ ਹਨੇਰਾ ਹੁੰਦਾ ਹੈ, ਅੱਜ ਤੇ ਬੜੇ ਬੜੇ ਐਲ ਈ ਡੀ ਬਲਬ ਆ ਗਏ ਆ, ਇੱਕ ਸੁੱਚ ਨੱਪੋ ਬਲਬ ਜਗ ਜਾਣਾ, ਸੁੱਚ ਨੱਪੋ ਬਲਬ ਬੁੱਝ ਜਾਣਾ। ਇੱਕ ਸਮਾਂ ਉਹ ਸੀ ਜਦੋਂ ਬਲਬ ਨਹੀਂ ਸੀ ਹੁੰਦੇ, ਲਾਈਟਾਂ ਨਹੀਂ ਸੀ ਹੁੰਦੀਆਂ। ਉਸ ਸਮੇਂ ਤੇ ਜੋਤ ਲਾਗੇ ਜਗਾਈ ਜਾਂਦੀ ਸੀ ਦੇਸੀ ਘਿਓ ਦੀ, ਵੀ ਰਾਤ ਨੂੰ ਬਾਣੀ ਪੜ੍ਹਨੀ ਆ ਤੇ ਹਨੇਰੇ ਦੇ ਵਿੱਚ ਬਾਣੀ ਪੜ੍ਹੀ ਨਹੀਂ ਜਾਣੀ ਤੇ ਜੋਤ ਜਗਾ ਦੋ ਲਾਗੇ। ਪਰ ਜਦੋਂ ਜਦੋਂ ਗਾਂਹ ਬਲਬ ਆ ਗਏ, ਜਿਹੜੇ ਗ੍ਰੰਥੀ ਸਿੰਘ ਸਿਆਣੇ ਸੀ ਉਹਨਾਂ ਨੇ ਕਮੇਟੀਆਂ ਨੂੰ ਕਹਿ ਦਿੱਤਾ ਵੀ ਇਹ ਚੁੱਕ ਦੋ ਹੁਣ, ਇਹਦੀ ਹੁਣ ਲੋੜ ਨਹੀਂ ਕੋਈ। ਪਰ ਜਿਹੜੇ ਗ੍ਰੰਥੀ ਸਿੰਘਾਂ ਨੂੰ ਲਾਲਚ ਪੈ ਗਿਆ ਵੀ ਵਾਹਵਾ ਜੋਤ ਦੇ ਬਹਾਨੇ ਲੋਕੀ ਗੋਲਕ ਦੇ ਵਿੱਚ ਤੇ ਭਾਵੇਂ ਦਸਵੰਧ ਆਪਣਾ ਪੰਜ ਰੁਪਈਏ ਕੱਢਣ, ਪਰ ਘਿਓ ਦੀ ਜਿਹੜੀ ਇੰਨੀ ਪੋਤਲੀ ਲਿਆ ਕੇ, ਏਡੀ ਕੋ ਥੈਲੀ ਲਿਆ ਕੇ ਜਿਹੜੀ ਐਂ ਕਰਕੇ ਐਂ ਨਿਚੋੜਦੇ ਆ ਨਾ, ਉਹ ਘਿਓ ਸਾਰਾ ਜਾਂਦਾ ਹੈ ਗ੍ਰੰਥੀ ਦੇ ਕੋਲ। ਤੇ ਗ੍ਰੰਥੀ ਨੇ ਤਾਂ ਉਹਨੂੰ ਇੱਕ ਧਰਮ ਦੀ ਮਰਿਆਦਾ ਬਣਾਤੀ, ਤਾਂ ਗ੍ਰੰਥੀ ਨੇ ਉਹਨੂੰ ਇੱਕ ਧਰਮ ਦੀ ਮਰਿਆਦਾ ਬਣਾਤੀ ਵੀ ਲਿਆ ਲਿਆ ਕੇ ਪਾਈ ਜਾਓ ਘਿਓ ਵਿੱਚ, ਤੇ ਗ੍ਰੰਥੀ ਆਪ ਆਂਦਾ ਮੈਂ ਕੜ ਕੜ ਵਰਤੀ ਜਾਂਦਾ ਵਾਂ। ਹੁਣ ਮਹਾਰਾਜ ਇੱਥੇ ਕਹਿੰਦੇ ਆ, ਨਾਮ ਤੇਰੋ ਦੀਵਾ, ਨਾਮ ਤੇਰੋ ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਏ ਮਾਹੇ ਪਸਾਰਾ। ਹੁਣ ਮਹਾਰਾਜ ਕਹਿੰਦੇ ਵੀ ਨਾਮ ਤੇਰੋ ਦੀਵਾ, ਦੀਵਾ ਜਗਾਇਆ ਜਾਂਦਾ ਵਾ, ਪਰ ਅਸਲ ਵਿੱਚ ਉਹ ਦੀਵਾ ਉਹ ਫੇਕ ਆ ਦੀਵਾ, ਅਸਲੀ ਨਹੀਂ। ਨਾਮ ਤੇਰੋ ਦੀਵਾ, ਪਰਮਾਤਮਾ ਦਾ ਨਾਮ ਹੀ ਉਹ ਅਸਲ ਦੀਵਾ ਵਾ। ਨਾਮ ਤੇਰੋ ਬਾਤੀ ਵਿੱਚ ਬੱਤੀ ਪਾਈ ਜਾਂਦੀ ਨਾ ਰੂੰ ਦੀਆਂ ਕਰਕੇ, ਤੇ ਮਹਾਰਾਜ ਕਹਿੰਦੇ ਉਹ ਡੁਪਲੀਕੇਟ ਬੱਤੀ ਦੀ ਜਿਹੜੀ ਉਹ ਰੂੰ ਦੀ ਬੱਤੀ ਦੀ ਸਾਨੂੰ ਲੋੜ ਨਹੀਂ, ਉਹ ਬੱਤੀ ਵੀ ਤੇਰਾ ਨਾਮ ਹੀ ਆ ਪਰਮਾਤਮਾ ਦਾ। ਨਾਮ ਤੇਰੋ ਤੇਲ ਮਾਹੇ ਪਸਾਰਾ, ਜਿਹੜਾ ਵਿੱਚ ਤੇਲ ਪਾਇਆ ਜਾਂਦਾ ਵਾ, ਮੰਨ ਲਓ ਦੇਸੀ ਘਿਓ ਪਾਇਆ ਜਾਂਦਾ ਵਾ, ਉਹ ਪਰਮਾਤਮਾ ਦਾ ਨਾਮ ਤੇਰੋ ਤੇਲ ਹੈ ਮਾਹੇ ਪਸਾਰਾ, ਪਰਮਾਤਮਾ ਦਾ ਨਾਮ ਹੀ ਉਹ ਤੇਲ ਆ। ਹੁਣ ਇਹ ਸਾਰਾ ਕੁਝ ਕਰਕੇ ਦੀਵਾ ਰੱਖ ਕੇ ਵਿੱਚ ਰੂੰ ਦੀ ਬੱਤੀ ਪਾ ਕੇ ਦੀਵਾ ਜਗਾਇਆ ਜਾਂਦਾ ਵਾ, ਜੋਤ ਜਗਾਈ ਜਾਂਦੀ ਆ। ਪਰ ਮਹਾਰਾਜ ਕਹਿੰਦੇ ਸਿੱਖ ਨੇ ਜੋਤ ਕਿਹੜੀ ਜਗਾਉਣੀ ਆ? ਸਿੱਖ ਨੇ ਇਹ ਵਾਲੀ ਬਾਹਰੀ ਤੌਰ ਤੇ ਜੋਤ ਨਹੀਂ ਜਗਾਉਣੀ, ਸਿੱਖ ਨੇ ਅੰਦਰਲੀ ਜੋਤ ਜਗਾਉਣੀ। ਕਿਹੜੀ ਜੋਤ? ਨਾਮ ਤੇਰੇ ਕੀ ਜੋਤ ਜਗਾਈ, ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਪਵਨ ਸਗਲਾਰੇ। ਜੇ ਸਿੱਖ ਨੇ ਜੋਤ ਜਗਾਉਣੀ ਆ, ਇਹ ਬਾਹਰੀ ਜੋਤ ਨਹੀਂ ਜਗਾਉਣੀ। ਨਾਮ ਤੇਰੀ ਕੀ ਜੋਤ ਲਗਾਈ, ਨਾਮ ਦੀ ਜੋਤ, ਉਸ ਪਰਮਾਤਮਾ ਦੀ ਜੋਤ ਆਪਣੇ ਹਿਰਦੇ ਵਿੱਚ ਜਗਾਉਣੀ ਆ। ਭਾਵ ਕਿ ਸਿੱਖ ਨੇ ਬਾਣੀ ਪੜ੍ਹਨੀ ਆ। ਤੇ ਅੱਜ ਤੁਸੀਂ ਧਿਆਨ ਦਿਓ ਕਿੰਨਿਆਂ ਥਾਵਾਂ ਤੇ ਇਹ ਪਖੰਡ ਕੀਤੇ ਜਾ ਰਹੇ ਆ ਵੀ ਐਂ ਕਰਕੇ ਘਿਓ ਆਪਣੇ ਐਂ ਲਾਓ ਹੱਥ ਨੂੰ ਤੇ ਜਿੱਥੇ ਰੋਗ ਆ ਉੱਥੇ ਮਲ ਲਓ ਤਾਂ ਠੀਕ ਹੋ ਜਾਓਗੇ। ਵੀ ਹੱਦ ਹੋ ਗਈ ਜਿਹੜੀ ਬਾਣੀ ਮਹਾਰਾਜ ਦੀ ਕਹਿ ਰਹੀ ਹੋਵੇ ਵੀ ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਜਿਹੜੇ ਮਹਾਰਾਜ ਕਹਿ ਰਹੇ ਹੋਣ ਵੀ ਬਾਣੀ ਪੜ੍ਹਿਆ ਦੁੱਖ ਰੋਗ ਸੰਤਾਪ ਉਤਰਦੇ ਆ, ਸੁਣੀ ਸੱਚੀ ਬਾਣੀ, ਤੇ ਹੱਦ ਹੋ ਗਈ ਤੁਸੀਂ ਉਹ ਜੋਤਾਂ ਜਗਾ ਜਗਾ ਠੀਕ ਕਰੋ ਲੋਕਾਂ ਨੂੰ। ਤੇ ਜਿਹੜੇ ਮਾਫ ਕਰਨਾ ਜੋਤਾਂ ਜਗਾ ਜਗਾ ਦੂਜਿਆਂ ਨੂੰ ਠੀਕ ਕਰੀ ਜਾਂਦੇ ਆ।
ਆ ਬਹੁਤੇ ਪਖੰਡੀ ਜੋਤਾਂ ਜਗਾ ਕੇ ਦੂਜਿਆਂ ਨੂੰ ਠੀਕ ਕਰੀ ਜਾਂਦੇ ਆ, ਆਪ ਬੜੇ ਬੜੇ ਹਸਪਤਾਲ ਆ ਉਹਨਾਂ ਦੇ। ਸਵਾਦ ਤੇ ਤਾਂ ਵਾ ਵੀ ਜੇ ਆਪ ਤੁਸੀਂ ਇਦਾਂ ਘਿਓ ਲਾਓ ਤੇ ਆਪ ਆਪਣੇ ਰੋਗ, ਜਿੱਥੇ ਤੁਹਾਨੂੰ ਸੱਟ ਲੱਗੀ, ਕੋਈ ਰੋਗ ਜਾਂ ਕੋਈ ਪ੍ਰੋਬਲਮ ਆ, ਆਪ ਆਪਣੇ ਤੇ ਮਲੋ ਘਿਓ ਤੇ ਠੀਕ ਹੋ ਜਾਓ। ਪਰ ਨਾ, ਅੱਛਾ ਮਹਾਰਾਜ ਨੇ ਜਿਹੜੀ ਚੀਜ਼ਾਂ ਦਾ ਖੰਡਨ ਕੀਤਾ ਉਹ ਕੰਮ ਅਸੀਂ ਫੇਰ ਕਰਤੇ। ਜਿੱਦਾਂ ਕਿ ਪਿਓ ਆਪਣੇ ਪੁੱਤ ਨੂੰ ਰੋਕੇ, ਪੁੱਤ ਨਹੀਂ ਕਰਨਾ, ਤੇ ਪੁੱਤ ਆਖੇ ਮੈਂ ਤਾਂ ਵਿਖਾ ਕੇ ਕਰੂੰ। ਹੁਣ ਇੱਕ ਸਾਡਾ ਬੜਾ ਵੱਡਾ ਪੁਜਾਰੀ ਆ, ਪ੍ਰਚਾਰਕ ਨਹੀਂ ਮੈਂ ਉਹਨੂੰ ਕਹਿੰਦਾ, ਬੜਾ ਵੱਡਾ ਪੁਜਾਰੀ ਕਵਾਂਗਾ, ਹੈਗਾ ਵੀ ਸਿੱਖੀ ਭੇਖ ਦੇ ਵਿੱਚ। ਉਹ ਪ੍ਰੇਮਾਨੰਦ ਦੇ ਕੋਲ ਜਾ ਕੇ ਕਹਿੰਦਾ ਵੀ ਮੇਰਾ ਬਾਣੀ ਦੇ ਵਿੱਚ ਮਨ ਨਹੀਂ ਟਿਕਦਾ, ਕਰੋ ਕੋਈ ਹੱਲ। ਤੁਹਾਨੂੰ ਲੱਗ ਗਿਆ ਹੋਣਾ ਪਤਾ ਵੀ ਕਿਹੜੇ ਗੱਲ ਕਰਦਾ ਮੈਂ ਪੁਜਾਰੀ ਦੀ। ਹੁਣ ਉਸ ਪੁਜਾਰੀ ਨੇ ਗੁਰੂ ਨਾਨਕ ਦੀ ਵਿਚਾਰ ਪ੍ਰਮੋਟ ਨਹੀਂ ਕੀਤੀ ਹੁੰਦੀ, ਜਿੰਨੀਆਂ ਉਸ ਪ੍ਰਚਾਰਕ ਨੇ ਅੱਜ ਤੱਕ ਦੇਵੀਆਂ ਪ੍ਰਮੋਟ ਕਰਤੀਆਂ ਵਾ, ਜਿੰਨੀਆਂ ਉਸ ਪ੍ਰਚਾਰਕ ਨੇ ਅੱਜ ਤੱਕ ਦੇਵਤੇ ਪ੍ਰਮੋਟ ਕਰਤੇ ਆ। ਬਾਣੀ ਦੇ ਅਰਥਾਂ ਦੇ ਅਨਰਥ ਕਰਕੇ ਸਾਨੂੰ ਸਿੱਧਾ ਸਨਾਤਨ ਨਾਲ ਜੋੜ ਰਿਹਾ ਵਾ। ਤੇ ਪ੍ਰੇਮਾਨੰਦ ਦੇ ਕੋਲ ਜਾ ਕੇ ਪੈਰਾਂ 'ਤੇ ਬਹਿ ਕੇ ਕੀ ਕਹਿੰਦਾ ਸੀ, ਮਹਾਰਾਜ ਕਰੋ ਮਿਹਰ, ਮੇਰਾ ਬਾਣੀ 'ਚ ਮਨ ਨਹੀਂ ਟਿਕਦਾ। ਉਹ ਪੁਜਾਰੀ ਇੱਕ ਲੌਜਿਕ ਦਿੰਦਾ ਵਾ, ਉਹ ਪ੍ਰਚਾਰਕ, ਚਲੋ ਪ੍ਰਚਾਰਕ ਕਹਿ ਲਈਏ, ਉਹ ਇੱਕ ਲੌਜਿਕ ਦਿੰਦਾ ਵਾ। ਉਹ ਆਂਦਾ ਵੀ ਮਹਾਰਾਜ ਦੀ ਬਾਣੀ ਵਿੱਚ ਲਿਖਿਆ ਵਾ, ਆਰਤੀ ਦੇ ਵਿੱਚ ਹੀ ਉਹ ਆਂਦਾ ਲਿਖਿਆ ਵੀ ਧੂਪ ਦੀਪ ਘ੍ਰਿਤ ਸਾਜ ਆਰਤੀ। ਉਹਦਾ ਮੈਂ ਇੱਕ ਲੌਜਿਕ ਸੁਣਿਆ, ਆਂਦਾ ਵੀ ਮਹਾਰਾਜ ਕਹਿੰਦੇ ਧੂਪ ਦੀਪ ਘ੍ਰਿਤ ਸਾਜ ਆਰਤੀ, ਵੀ ਧੂਪ ਜਗਾ ਕੇ, ਦੀਪ ਭਾਵ ਕੇ ਦੀਵੇ ਜਗਾ ਕੇ, ਘ੍ਰਿਤ ਸਾਜ ਆਰਤੀ। ਘ੍ਰਿਤ ਦਾ ਮਤਲਬ ਸਾਜ ਵੀ ਸਜਾ ਕੇ ਤੇ ਆਰਤੀ, ਉਹ ਆਂਦਾ ਵੀ ਇੱਦਾਂ ਆਰਤੀ ਕਰੋ। ਹੁਣ ਉਹਨੂੰ ਮੈਂ ਇਨਵਾਈਟ ਕਰਦਾ ਵਿਚਾਰ ਵਾਸਤੇ। ਧੂਪ ਦੀਪ ਘ੍ਰਿਤ ਸਾਜ ਆਰਤੀ ਵਾਰਨੇ ਜਾਊ ਕਮਲਾਪਤੀ, ਉਹ ਵਾਰਨੇ ਜਾਊ ਕਮਲਾਪਤੀ ਦੇ ਵੀ ਅਰਥ ਕਰ। ਉਹਦਾ ਅਰਥ ਇਹ ਆ ਵੀ ਧੂਪ ਦੀਵੇ ਜਗਾਉਣਾ, ਤੇਰੇ ਨਾਮ ਨੂੰ ਤੈਨੂੰ ਸਦਕੇ ਜਾਣੇ ਧੂਪ ਦੀਵੇ ਜਗਾ ਕੇ ਆਰਤੀ ਕਰਨੀ ਆ, ਇਹ ਅਰਥ ਆ ਉਹਦਾ। ਕੋਈ ਵੱਖਰੀ ਆਰਤੀ ਨਹੀਂ ਕਰਨੀ ਉੱਥੇ। ਉੱਥੇ ਇਹ ਅਰਥ ਆ ਧੂਪ ਦੀਪ ਘ੍ਰਿਤ ਸਾਜ ਆਰਤੀ, ਭਾਵ ਕਿ ਲੋਕ ਧੂਪ ਜਗਾ ਕੇ ਦੀਵੇ ਜਗਾ ਕੇ ਆਰਤੀ ਸਾਜਦੇ ਆ, ਪਰ ਇਹ ਅਸਲ ਆਰਤੀ ਨਹੀਂ। ਧੂਪ ਦੀਪ ਘ੍ਰਿਤ ਸਾਜ ਆਰਤੀ ਵਾਰਨੇ ਜਾਊ ਕਮਲਾਪਤੀ, ਤੇਰੇ ਤੋਂ ਵਾਰਨੇ ਜਾਣਾ, ਤੇਰੇ ਤੋਂ ਬਲਿਹਾਰ ਜਾਣਾ, ਤੇਰੇ ਤੋਂ ਸਦਕੇ ਜਾਣਾ ਹੀ ਅਸਲ ਆਰਤੀ ਆ। ਉਹ ਜਿਹੜੀ ਆਰਤੀ ਤੁਸੀਂ ਕਰਦੇ ਜੇ ਮੰਦਰਾਂ 'ਚ, ਸਾਡੇ ਡੇਰਿਆਂ ਤੇ, ਉਹ ਅਸਲ ਆਰਤੀ ਨਹੀਂ। ਜੇ ਤੁਸੀਂ ਧੀ ਧੂਪ ਦੀਪ ਘ੍ਰਿਤ ਸਾਜ ਆਰਤੀ ਦੇ ਅਰਥ ਕਰਨੇ ਆ ਤੇ ਵਾਰਨੇ ਜਾਊ ਕਮਲਾਪਤੀ ਦੇ ਅਰਥ ਵੀ ਨਾਲ ਕਰੋ। ਕਿਉਂ ਅਰਥਾਂ ਦੇ ਅਨਰਥ ਕਰਦੇ ਪਏ ਜੇ? ਧੂਪ ਦੀਪ ਘ੍ਰਿਤ ਸਾਜ ਆਰਤੀ, ਭਾਵ ਕਿ ਲੋਕ ਧੂਪ ਦੀਵੇ ਜਗਾ ਕੇ ਆਰਤੀ ਸਜਾਉਂਦੇ, ਆਰਤੀ ਕਰਦੇ ਆ, ਪਰ ਇਹ ਆਰਤੀ ਨਹੀਂ ਗੀ। ਵਾਰਨੇ ਜਾਊ ਕਮਲਾਪਤੀ, ਤੇਰੇ ਤੋਂ ਵਾਰਨੇ ਜਾਣਾ ਹੀ ਅਸਲ ਆਰਤੀ ਆ।
ਵਾਰਨੇ ਜਾਊਂ ਕਮਲਾਪਤੀ, ਇਹਦੇ ਵੀ ਅਰਥ ਕਰੋ। ਤਾਂ ਮੈਂ ਨਹੀਂ ਵੇਖਿਆ ਉਹ ਪ੍ਰਚਾਰਕ ਨੇ ਕਦੀ ਜਿਹੜਾ ਪ੍ਰੇਮਾਨੰਦ ਦੇ ਪੈਰਾਂ 'ਚ ਬਹਿ ਕੇ ਆਂਦਾ ਸੀ ਮੇਰਾ ਬਾਣੀ 'ਚ ਮਨ ਨਹੀਂ ਟਿਕਦਾ, ਮਹਾਰਾਜ ਕਰੋ ਹੱਲ। ਮੈਂ ਨਹੀਂ ਵੇਖਿਆ ਉਹਨੇ ਵੀ ਕਦੀ ਗੁਰੂ ਨਾਨਕ ਦੀ ਵਿਚਾਰ ਵੀ ਪ੍ਰਮੋਟ ਕੀਤੀ ਹੋਵੇ। ਮੈਂ ਨਹੀਂ ਵੇਖਿਆ ਵੀ ਉਹਨੇ, ਮੈਂ ਚੈਲੰਜ ਦਿੰਦਾ ਉਹ ਪ੍ਰਚਾਰਕ ਨੂੰ, ਉਸ ਆਰ ਐਸ ਐਸ ਦੇ ਪ੍ਰਚਾਰਕ ਨੂੰ ਮੈਂ ਚੈਲੰਜ ਦਿੰਦਾ ਵਾਂ, ਵਿਆਖਿਆ ਕਰਨੀ, ਕਥਾ ਕਰੋ, ਤੁਹਾਨੂੰ ਇੱਕ ਤੁਕ ਦਊਂਗਾ ਮੈਂ ਭਗਤ ਨਾਮਦੇਵ ਜੀ ਦੀ। ਆਜ ਨਾ ਮੈਂ ਬੀਠਲ ਦੇਖਿਆ ਮੂਰਖ ਕੋ ਸਮਝਾਓ ਰੇ, ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਥੀ, ਲੇਕਰ ਠੇਂਗਾ ਤਗਰੀ ਤੋਰੀ ਲੰਗਤ ਲੰਗਤ ਜਾਤੀ ਥੀ। ਪਾਂਡੇ ਤੁਮਰਾ ਮਹਾਦੇਵ ਧੌਲੇ ਬਲਦ ਚੜਿਆ ਆਵਾ ਦੇਖਿਆ ਥਾ, ਮੋਦੀ ਕਾ ਕਰ ਖਾਣਾ ਪਾਕਾ ਵਾਕਾ ਲੜਕਾ ਮਾਰਿਆ ਥਾ, ਪਾਂਡੇ ਤੁਮਰਾ ਰਾਮ ਚ ਸੋਭੀ ਆਵਾ ਦੇਖਿਆ ਥਾ। ਜੇ ਹੈਗੇ ਜੇ ਤੁਸੀਂ ਪ੍ਰਚਾਰਕ ਤੇ ਰੁਪਈਆ ਤੁਹਾਨੂੰ ਤੁਸੀਂ ਲੱਖ ਮੰਗੋਗੇ, ਮੈਂ ਦੋ ਲੱਖ ਦੇਣ ਨੂੰ ਆਪਦੇ ਕਮੇਟੀ ਦੇ ਕੋਲੋਂ ਕਹਿ ਕੇ, ਮੈਂ ਕਹਿ ਕੇ ਸੰਗਤਾਂ ਦੇ ਕੋਲੋਂ ਆਪਦੇ ਕੋਲੋਂ ਕਰਕੇ ਜਿੰਨੀ ਵੀ ਸੇਵਾ ਤੁਸੀਂ ਮੰਗੋਗੇ ਤੁਹਾਡੇ ਤੋਂ ਡਬਲ ਟ੍ਰਿਪਲ ਸੇਵਾ ਦਊਂਗਾ ਮੈਂ। ਤੇ ਇਸ ਸ਼ਬਦ ਦੇ ਆਰਤੀ ਆਰਤੀ ਦੀ ਕਥਾ ਕਰ ਦਿਓ, ਪ੍ਰੋਫੈਸਰ ਸਾਹਿਬ ਸਿੰਘ ਦੇ ਟੀਕੇ ਚੋਂ ਕਰ ਦਿਓ, ਭਾਈ ਵੀਰ ਸਿੰਘ ਵਾਲੇ ਚੋਂ ਕਰ ਦਿਓ, ਜਿਹੜਾ ਮਰਜ਼ੀ ਟੀਕਾ ਹੋਵੇ, ਇਸ ਆਰਤੀ ਦਾ ਮੈਨੂੰ ਕਥਾ ਚਾਹੀਦੀ ਹੈ ਬਸ, ਚੈਲੰਜ ਹੈ ਮੇਰਾ। ਅਰਥਾਂ ਦੇ ਅਨਰਥ ਨਹੀਂ ਚਾਹੀਦੇ, ਸਾਹਮਣੇ ਸੰਗਤਾਂ ਨੂੰ ਪੋਥੀਆਂ ਦੇ ਕੇ ਬਿਠਾਉਣਾ ਜੀ ਅਸੀਂ, ਫੇਰ ਵੇਖਾਂਗੇ ਵੀ ਕਿਵੇਂ ਤੁਸੀਂ ਅਰਥਾਂ ਦੇ ਅਨਰਥ ਕਰਦੇ ਜੇ। ਤੇ ਜਿੱਥੇ ਅਰਥਾਂ ਦਾ ਅਨਰਥ ਕੀਤਾ ਸੰਗਤ ਨੂੰ ਮੈਂ ਉਸੇ ਵੇਲੇ ਕਹਿਣਾ ਲਾਓ ਡੰਡ ਮੈਕ ਦੇ ਵਿੱਚ ਹੀ ਇਹਨਾਂ ਦੀ, ਵੀ ਕਿਵੇਂ ਸੰਗਤਾਂ ਨੂੰ ਗੁੰਮਰਾਹ ਕਰੀਦਾ ਵਾ। ਪਰ ਜਦੋਂ ਕੋਈ ਬੋਲੇ ਸਾਡੇ ਵਰਗਾ, ਪਤਾ ਕੀ ਕਹਿਣਗੇ, ਇਹ ਤੇ ਆਰ ਐਸ ਐਸ ਦੇ ਪ੍ਰਚਾਰਕ ਆ ਮੇਰੇ ਬਾਰੇ। ਉਹ ਭਲਿਓ, ਆਰ ਐਸ ਐਸ ਦੇ ਨਾਲ ਰੋਜ਼ ਤੁਹਾਡੇ ਬਾਬੇ ਮੀਟਿੰਗਾਂ, ਹਾਂ ਪ੍ਰਚਾਰਕ ਮੀਟਿੰਗਾਂ ਕਰਨ, ਪ੍ਰੇਮਾਨੰਦ ਦੇ ਪੈਰਾਂ 'ਚ ਜਾ ਕੇ ਭੁੰਜੇ ਬਹਿ ਜਾਣ ਤੇ ਕਹਿਣ ਵੀ ਸਾਡਾ ਬਾਣੀ 'ਚ ਮਨ ਨਹੀਂ ਟਿਕਦਾ। ਇਹ ਪੰਥਕ ਗੁਰੂ ਨਾਨਕ ਮਹਾਰਾਜ ਦੀ ਫਿਲਾਸਫੀ ਦੀ ਗੱਲ ਇੱਕ ਨਾ ਕਰਨ, ਬਾਣੀ ਦੀ ਗੱਲ ਇੱਕ ਨਾ ਕਰਨ, ਦੇਵੀਆਂ ਪ੍ਰਮੋਟ ਕਰਨ, ਨਾਮਧਾਰੀਆਂ ਕੋਲ ਜਾ ਕੇ ਲਿਫਾਫੇ ਲੈ ਕੇ ਸਾਡਾ ਨਾਮਧਾਰੀ ਪੰਥ, ਸਾਡਾ ਨਾਮਧਾਰੀ ਪੰਥ ਐਂ ਕਰਨ, ਨੀਲਧਾਰੀਆਂ ਕੋਲ ਮੋਟਾ ਲਿਫਾਫਾ ਲੈਣ, ਸਾਡਾ ਨੀਲਧਾਰੀ ਪੰਥ, ਨੀਲਧਾਰੀ ਪੰਥ, ਉੱਥੇ ਐਂ ਕਰਨ। ਇਹ ਪੰਥਕ ਅਸੀਂ ਗੱਲ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕਰੀਏ, ਅਸੀਂ ਗਦਾਰ, ਅਸੀਂ ਆਰ ਐਸ ਐਸ ਦੇ। ਤੁਸੀਂ ਆਰ ਐਸ ਐਸ ਦੇ ਨਾਲ ਰੋਜ਼ ਮੀਟਿੰਗਾਂ ਕਰੋ, ਤੁਸੀਂ ਫੇਰ ਵੀ ਪੰਥਕ। ਅਸੀਂ ਗੱਲ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕਰੀਏ, ਅਸੀਂ ਤਾਂ ਵੀ ਆਰ ਐਸ ਐਸ ਦੇ। ਤੇ ਬੜੇ ਸਾਨੂੰ ਜਵਾਬ ਨਹੀਂ ਸਾਡੇ ਸਵਾਲ ਦਾ ਦਿੱਤਾ ਦਿੱਤਾ ਜਾਂਦਾ ਲੌਜਿਕ ਨਾਲ, ਬਸ ਗਾਲਾਂ ਇਹਨਾਂ ਦੇ ਕੋਲ ਹੈ, ਜਿੰਨੀਆਂ ਮਰਜ਼ੀ ਕਢਾ ਲਓ। ਸਾਡੇ ਕੁਝ ਕੁ ਧਾਰਮਿਕ ਗੁੰਡਿਆਂ ਦੇ ਕੋਲ, ਉਹ ਭਲਿਓ ਬਾਣੀ ਪੜ੍ਹੀ ਗਏ ਜੇ ਤੁਸੀਂ, ਜਿਹਨੇ ਬਾਣੀ ਪੜ੍ਹੀ ਨਹੀਂ ਉਹਨੂੰ ਤਾਂ ਐਂ ਲੱਗਣਾ ਵੀ ਗਗਨ ਮੈਂ ਥਾਲ ਰਵ ਚੰਦੀਪਕ ਬਣੇ, ਵੀ ਠੀਕ ਹੈ ਥਾਲ 'ਚ ਰੱਖੋ ਤੇ ਆਰਤੀ ਕਰ ਦੋ। ਪਰ ਜਦੋਂ ਉਹਦੇ ਕੋਈ ਅਰਥ ਪੜੂਗਾ ਤਾਂ ਉਹਨੂੰ ਫੇਰ ਸਮਝ ਲੱਗਣਾ ਵਾ ਵੀ ਇਹ ਤੇ ਆਰਤੀ ਖੰਡਨ ਕਰਦੀ ਉਸ ਆਰਤੀ ਦਾ।
ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਝੰਡੇ ਹੇਠ ਇੱਕ ਹੋ ਜਾਓ। ਆ ਪੁਜਾਰੀਆਂ ਤੋਂ ਬਚੋ ਇਹਨਾਂ ਤੋਂ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸ਼ਰੀਕ ਮੈਂ ਕਹਿੰਦਾ ਦੁਸ਼ਮਣ ਬਣ ਕੇ ਬਹਿ ਗਏ ਆ। ਬਚੋ ਇਹੋ ਜਿਹੇ ਪਖੰਡੀਆਂ ਤੋਂ। ਜੇ ਅੱਜ ਸੱਚੀ ਗੁਰੂ ਨਾਨਕ ਸਾਹਿਬ ਆ ਜਾਣ, ਸੋਚ ਕੇ ਵੇਖਿਓ ਇੱਕ ਵਾਰੀ ਇਹ ਗੱਲ ਵੀ ਜੇ ਗੁਰੂ ਨਾਨਕ ਸਾਹਿਬ ਅੱਜ ਸੱਚੀ ਆ ਜਾਣ ਤੇ ਆ ਕੇ ਤੁਹਾਨੂੰ ਕਹਿਣ ਵੀ ਮੈਂ ਤਾਂ ਸ਼ਬਦ ਦੇ ਲੜ ਜੋੜਿਆ ਤੁਹਾਨੂੰ, ਤੇ ਤੁਸੀਂ ਕਿੱਧਰ ਨੂੰ ਹੋ ਗਏ ਜੇ? ਕਿ ਸਾਡੇ ਕੋਲ ਜਵਾਬ ਹੈ। ਸਾਡਾ ਪਿਓ ਗੁਰੂ ਨਾਨਕ ਜਿਹੜੀ ਆਰਤੀ ਉਹ ਸਾਨੂੰ ਰੋਕਦਾ ਰਿਹਾ ਹੋਵੇ, ਆਈਓ ਆਰਤੀ ਅਸੀਂ ਫਿਰ ਕਰ ਦਈਏ ਤੇ ਲੱਗਦਾ ਨਹੀਂ ਵੀ ਅਸੀਂ ਗੁਰੂ ਨਾਨਕ ਦੇ ਵਿਰੋਧੀ ਬਣ ਕੇ ਬਹਿ ਗਏ ਬਹਿ ਗਏ ਦੁਸ਼ਮਣ ਬਣ ਕੇ ਬਹਿ ਗਏ ਗੁਰੂ ਨਾਨਕ ਦੀ ਵਿਚਾਰਧਾਰਾ ਦੇ। ਪਰ ਰੋਕੂ ਕੌਣ ਬਈ? ਕੋਈ ਤਖਤ ਦਾ ਜਥੇਦਾਰ ਨਹੀਂ ਬੋਲਿਆ, ਕਿਸੇ ਸੰਪਰਦਾ ਦਾ ਕੋਈ ਮੁਖੀ ਨਹੀਂ ਬੋਲਿਆ, ਉਹ ਵੀ ਨਾਲ ਸਹਿਮਤ ਆ ਇਹਨਾਂ ਦੇ, ਕਰੀ ਜਾਓ ਕੋਈ ਨਹੀਂ, ਉਹ ਆਪਣੀ ਦੀ ਕਰਦੇ ਅਸੀਂ ਆਪਣੀ ਦੀ ਕਰਦੇ। ਆ ਬਹੁਤ ਵੱਡੀ ਗਹਿਰੀ ਖੱਡ ਦੇ ਵਿੱਚ ਸੁੱਟਣਾ ਵਾ। ਆਈਓ ਗੱਲ ਜਦੋਂ ਗੁਰੂ ਨਾਨਕ ਦੀਆਂ ਮੂਰਤੀਆਂ ਬਣਾਤੀਆਂ, ਆਈਓ ਗੱਲ ਇਹਨਾਂ ਨੇ ਉਦੋਂ ਕਹਿਣੀ ਆ, ਵੇਖੋ ਜੀ ਉਹ ਆਪਣੀ ਮੂਰਤੀ ਪੂਜਦੇ ਅਸੀਂ ਆਪਣੀ ਪੂਜਦੇ ਆ, ਕੀ ਹੋ ਗਿਆ ਜੇ ਬਾਣੀ 'ਚ ਲਿਖਿਆ ਬੁੱਤ ਪੂਜ ਪੂਜ ਹਿੰਦੂ ਮੋਏ? ਕਿਸੇ ਨੇ ਨਹੀਂ ਰੋਕਣਾ ਉਦੋਂ। ਕਿਉਂ? ਕਿਉਂਕਿ ਆਰ ਐਸ ਐਸ ਦੇ ਕੋਲ ਤੇ ਅਸੀਂ ਆਪ ਜਾ ਕੇ ਇਹ ਆਂਦੇ ਲਿਫਾਫੇ ਲੈਂਦੇ ਉਹਨਾਂ ਦੇ ਕੋਲ, ਤੇ ਟਿੱਕਾ ਆਰ ਐਸ ਐਸ ਦਾ ਸਾਡੇ ਮੱਥੇ ਲਾਉਂਦੇ ਆ, ਦਾਗ ਮੱਥੇ ਦਾ ਸਾਡੇ ਲਾ ਜਾਂਦੇ ਵੀ ਆਰ ਐਸ ਐਸ ਦੇ, ਵੀ ਟਿੱਕੇ ਮੱਥੇ ਤੇ ਤੁਸੀਂ ਲਾਓ, ਦਸ ਦਸ ਮਾਲਾ ਹੱਥਾਂ ਦੇ ਵਿੱਚ ਗਲਾਂ ਨੂੰ ਤੁਸੀਂ ਪਾਓ, ਜਿੱਥੇ ਮਹਾਰਾਜ ਦੀ ਬਾਣੀ ਭਗਤ ਕਬੀਰ ਸਾਹਿਬ ਬਾਣੀ ਦਾ ਖੰਡਨ ਕਰਨ। ਭਗਤ ਕਬੀਰ ਸਾਹਿਬ ਬਾਣੀ ਦੇ ਵਿੱਚੋਂ ਖੰਡਨ ਕਰਨ ਇਹਨਾਂ ਮਾਲਾਂ ਦਾ। ਕਬੀਰ ਜਪਣੀ ਕਾਠ ਕੀ ਕਿਆ ਦਿਖਲਾਵੇ ਲੋਏ ਹਿਰਦੇ ਰਾਮ ਨਾ ਚੇਤਈ, ਇਹ ਜਪਣੀ ਕਿਆ ਹੋਏ? ਮਾਲਾ ਤੁਸੀਂ ਪਾਓ, ਤਿਲਕ ਤੁਸੀਂ ਲਾਓ, ਪੂਜਾ ਵਰਤ ਤਿਲਕ ਇਸ਼ਨਾਨਾ ਪੁੰਨ ਦਾਨ ਬਹੁ ਦੇਣ, ਕਹੂੰ ਨਾ ਭੀਜੈ ਸਮਝਣ ਸੁਆਮੀ ਬੋਲਣਾ ਮਿੱਠੜੇ ਬਹਿਣ, ਤਿਲਕ ਤੁਸੀਂ ਲਾਓ। ਤੇ ਆਰ ਐਸ ਐਸ ਦੀ ਅਸੀਂ ਸਿੱਖੋ ਬਚਣਾ ਪਊਗਾ ਇਹਨਾਂ ਪੁਜਾਰੀਆਂ ਤੋਂ ਅੱਜ, ਜਿਹੜੇ ਸਿੱਖੀ ਭੇਖ ਦੇ ਵਿੱਚ ਆ ਕੇ ਹਵਨ ਤੱਕ ਕਰਤੇ ਇਹਨਾਂ ਨੇ। ਆ ਇੱਕ ਰਸੂਲਪੁਰ ਗਿਆ ਬਹਿਰੂਪੀਆ ਵਾ, ਕੀ ਕੁਝ ਕਰਦਾ ਹੈ ਸਿੱਖਾਂ ਦੇ ਵਿੱਚ, ਬਚਣਾ ਪਊਗਾ ਇਹਨਾਂ ਦੇ ਕੋਲੋਂ।